ਦੋਸਤੋ, ਸਰਦਾਰ ਟੂਰ ਐਂਡ ਟਰੈਵਲ ਏਜੰਸੀ ਵੱਲੋਂ ਪਿੰਡ ਢੱਡੇ ਵਿਖੇ ਅੱਜ ਆਪਣੇ ਨਵੇਂ ਦਫ਼ਤਰ ਦਾ ਸ਼ੁਭ ਮਹੂਰਤ ਕੀਤਾ ਗਿਆ, ਜਿੱਥੇ ਕਿ ਉਹਨਾਂ ਵੱਲੋਂ ਬਰਾਤ ਵਾਸਤੇ ਹਰ ਕਿਸਮ ਦੀਆਂ ਗੱਡੀਆਂ, ਹਰ ਰੰਗ ਦੀਆਂ ਗੱਡੀਆਂ ਮੁਹੱਈਆ ਕਰਵਾਈਆਂ ਜਾਣਗੀਆਂ। ਏਅਰਪੋਰਟ ਵਾਸਤੇ ਸਪੈਸ਼ਲ ਗੱਡੀਆਂ ਦਾ ਬੰਦੋਬਸਤ ਹੈ। ਜਿਵੇਂ ਦਿੱਲੀ ਜਾਂ ਅੰਮ੍ਰਿਤਸਰ ਸਾਹਿਬ ਜਾਣਾ ਹੋਵੇ ਤਾਂ ਉਹਨਾਂ ਲਈ ਸਪੈਸ਼ਲ ਗੱਡੀਆਂ ਦਾ ਬੰਦੋਬਸਤ ਹੈ। ਛੋਟੀ ਗੱਡੀ, ਵੱਡੀ ਗੱਡੀ, ਡੋਲੀ ਵਾਸਤੇ ਹਰੇਕ ਕਿਸਮ ਦੀ ਗੱਡੀ ਮੁਹੱਈਆ ਕਰਵਾਈ ਜਾਵੇਗੀ। ਸਾਡਾ ਨੰਬਰ 9803475216 ਹੈ। ਪਤਾ ਸਾਡਾ ਪਿੰਡ ਢੱਡੇ, ਜ਼ਿਲ੍ਹਾ ਬਠਿੰਡਾ। ਬੁਕਿੰਗ ਸ਼ੁਰੂ ਹੈ। ਇਸ ਨੰਬਰ 'ਤੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਤੁਹਾਨੂੰ ਬਹੁਤ ਹੀ ਸਸਤੇ ਰੇਟਾਂ ਦੇ ਵਿੱਚ ਵਧੀਆ ਸਰਵਿਸ ਮੁਹੱਈਆ ਕਰਵਾਈ ਜਾਵੇਗੀ। ਸਾਡਾ ਨੰਬਰ।